ਮਦਰਤੀ ਮੇਰੀ ਤਾਈ ਜੀ ਲੱਗਦੇ ਸੀ ਰਾਤ ਕੇ ਟੈਂਪੂ ਆ ਸਾ ਜੋ ਵੀ ਆ ਸਾ ਬਾਈਕ ਪਰ ਆਏ ਤੇ ਉਹ ਦੋ ਹੀ ਤੇ ਦੋ ਦੋ ਜਨੋ ਦੇ ਹੋਈ ਐ ਮੇਰਾ ਨਾਮ ਪ੍ਰਿੰਸਪਲ ਸਿੰਘ ਹੈ ਸਰ ਜੀ ਆਪ ਜੀ ਆਪ ਕੀ ਲੱਗਤੇ ਸੀ ਮੇਰੀ ਤਾਈ ਜੀ ਲੱਗਦੇ ਐ ਮੇਰੇ ਕੀ ਹੋਇਆ ਸਾ ਸਾਰਾ ਬਤਾਓ ਹਾਂਜੀ ਸਾਡੇ ਬਿਆਨ ਦਵਾਂਗੇ ਸਾ ਸਾਰੇ ਉਹਨਾਂ ਆ ਹੀ ਉੱਥੇ ਖੁਦ ਹਾਂ ਅਸੀਂ ਆਪਣੇ ਬਿਆਨ ਦਵਾਂਗੇ ਐਸ਼ਾ ਜੋ ਸਾਹਿਬ ਉਹਨਾਂ ਨੂੰ ਤੇ ਉਹਨਾਂ ਦੇ ਰਿਲੇਟਰ ਫੇਰ ਤੁਹਾਨੂੰ ਦੱਸਾਂਗੇ ਸਾਰਾ ਕੁਝ ਕੀ ਹੋਇਆ ਕਿਹਾ ਤੇ ਕੌਣ ਸੀ ਇਹ ਜੋ ਲੇਡੀ ਮਦਰਸੀ ਮੇਰੀ ਤਾਈ ਜੀ ਲੱਗਦੇ ਹੀ ਮਤਲਬ ਆ ਮੇਰੇ ਮਮਾ ਹੀ ਨੇ ਇਸ ਪੰਚ ਨੇ ਪਿੰਡ ਦੇ ਅਸੀਂ ਉੱਥੇ ਉਹਨਾਂ ਦੀ ਸਿਸਟਰ ਵੀ ਲੱਗਦੇ ਨੇ ਇਹ ਕਹਿੰਦੇ ਮਦਦ ਅੱਛੇ تھے ਹਾਂਜੀ ਕਿੰਕੇ ਮਦਦ ਤੇ ਜੁਤੀਦਾਰ ਸੀ ਇਹ ਜੱਗੂ ਭਗਵਾਨ ਪੁੜੀਆ ਕੇ ਮਦਰ ਤੇ ਪੁਲਿਸ ਨੇ ਅਭੀ ਤੱਕ ਕੋਈ ਕਾਰਵਾਈ ਨਹੀਂ ਕੀਤੀ ਆਪਣੇ ਕੀ ਆ ਹੈ ਲੇਕਿਨ ਉਹ ਆਪਣੀ ਹੀ ਅਭੀ ਕਰ ਰਹੇ ਨਾ ਕੋਈ ਰਾਤ ਕੇ ਟਾਈਮ ਕੋ ਹੋਇਆ ਥਾ ਜੋ ਵੀ ਹੋਇਆ ਥਾ ਉਹ ਕਿਤੇ ਬੰਦੇ ਇਸ ਨੇ ਉਹ ਜੋ ਬਾਈਕ ਪਰ ਆਏ ਤੇ ਉਹ ਦੋ ਹੀ ਥੇ ਜਿਨ ਕਿ ਕਿਆ ਕਿ ਕਿੰਨੇ ਲੋਕ ਹੁੰਦੇ ਦੋ ਦੋ ਜਾਨੋ ਕੀ ਹੋਈ ਹੈ ਦੂਸਰੇ ਬਾਈਕ ਉਪੋਂ ਥੇ ਦੂਸਰੇ ਕਰਨ ਨਹੀਂ ਇੱਕ ਲੜਕਾ ਥਾ ਹਮਾਰਾ ਉਹ ਜੋ ਸਾਥ ਮੇ ਰਹਤਾ ਥਾ ਉਹ ਵੀ ਰਿਸ਼ਤੇਦਾਰੀ ਉਹ ਵੀ ਨੋ ਨਹੀਂ ਸਾਡਾ ਇਦਾਂ ਹੀ ਰਿਸ਼ਤੇਦਾਰੀ ਮੰਗ ਰਹੇ ਆਪ ਅਸੀਂ ਆਪਣੇ ਬਿਆਨ ਦਵਾਂਗੇ ਐਸ ਐਚਓ ਸਾਹਿਬ ਨੂੰ ਉਹ ਅਸੀਂ ਜਿਉਂ ਅਸੀਂ ਬਿਆਨ ਦਵਾਂਗੇ ਸਾਰੂ ਨਹੀਂ ਉਹਨਾਂ ਦੇ ਨਿਰਭਰ ਉੱਤਰਨਗੇ ਤੇ ਸਾਡੀ ਮਤਲਬ ਮਤ ਕਰਨਗੇ ਸਰ ਮਾਗਿਆ ਹੀ ਹੋ ਤੁਹਾਨੂੰ ਪਤਾ ਇਹ ਸਰ ਹੋਏ ਹੋਣੇ ਬਿਆਨ ਦਵਾਂਗੇ ਆਪਣੇ ਤੇ ਫੇਰੀ ਜੇ ਕੱਲ ਕਰੀਬ ਕੋਈ 8:30 9 ਵਜੇ ਰਾਤ ਕੋ ਹਮੇ ਇੱਕ ਇਨਫੋਰਮੇਸ਼ਨ ਆਈਏ ਕਿ ਕਾਦੀਆਂ ਰੋਡ ਬਟਾਲਾ ਪੇ ਕੋਈ ਫਾਇਰਿੰਗ ਹੋਈ ਹੈ ਉਸਮੇ ਦੋ ਜੋ ਵਿਅਕਤੀ ਇੰਜਰਡ ਹੋਏ ਹਮ ਉਸੀ ਵਕਤ ਮੌਕਾ ਪਰ ਜਾ ਕੇ ਉਨਕੋ ਜਲਦੀ ਸੇ ਜਲਦੀ ਉਠਾ ਕੇ ਸਿਵਲ ਹਸਪੀਟਲ بٹالہ میں لے کے گئے ہیں یہاں ایک جو لڑکا ہے اس کا نام معلوم ہوا ہے کرن ہے اس کی ڈیتھ ہو گئی ہے اور ایک لڑکی ایک عورت تھی منجید کور اور اس کو ریفر کر دیا ہے ادھر امرسر آمر میں اور بعد میں اس کی بھی ڈیتھ ہو گئی ہے ان کے اوپر جو ہے کرن بھی رہا ہے اس کے فادر کے بیان پہ ہم نے ایف آئی آر نمبر ون ایٹ فائیو تھانا سیول لائن بٹالہ میں درج کی ہے باقی ساری جڑی تفتیش ہے وہ چل رہی ہے تو جو فائرنگ کتنے بندے تھے جنہوں نے فائرنگ کی سی سی فوٹیج جو آ رہی ہے وہ صحیح ہے اس بارے تو ابھی ویریفائی کریں گے اس میں ویسے تو دو آدمی بول رہے ہیں وہ جو انہوں نے بیان میں لکھایا ہے باقی ویریفائی کر رہے ہیں تو جو عورت کی ڈیتھ ہوئی جگو بھگوان پور کی مدد ہے بول رہے ہیں پہلے تو نہیں پتا ابھی بول رہے ہیں کہ اس کی ماتا ہے کیا بول رہے ہیں پیچھے جگو بھگوان پورے کی ماتا ہے پولیس نے تفتیش کر دی تھی وہی ماتا ہاں ابھی انویسٹیگیشن جاری ہے ہاں دو ان کے اوپر کرا ایف آئی آر ون زیرو تھری پہ ہے بی ایس ایم کے تحت مرڈر کا کیس درج کر دیا ابھی انویسٹیگیشن کر رہے ہیں جو بھی ہوگا اس میں جو بھی فیکٹس آئیں گے اس کے حساب سے اس بارے تو ابھی تفتیش ہے چل رہی ہے اس بارے ابھی پتا نہیں ہے ਅਵੀ ਡਾਕਟਰ ਨੇ ਅਵੀ 11 ਵਜੇ ਦਾ ਟਾਈਮ ਦਿਆ ਹੋਇਆ ਹਮ ਜਾ ਰਹੇ ਹਾਂ ਉਧਰ ਹਮ ਪੋਸਟਵਾਡ ਕਰਾਂਗੇ